ਬਾਕੀ ਤੇ ਓਦਾਂ ਕਰੋ, ਸਾਰਿਆਂ ਨੂੰ ਹੀ ਲੈ ਆ। ਉਹ ਉੱਧਰ ਉਹਨਾਂ ਸਾਰਿਆਂ ਨੂੰ ਹੀ ਲੈ ਆ।
ਲਾਓ ਵੀਰੇ।
ਪਹਿਲਾਂ ਵਾਲਾ ਆ ਗਿਆ ਪਹਿਲਾਂ।
ਓਏ ਨਾ ਓਏ, ਓਏ ਨਾ, ਓਏ ਨਾ ਯਾਰ, ਦਲਜੀਤ ਕਹਿੰਦਾ ਨਹੀਂ ਕੋਈ ਯਾਰ।
ਇਧਰੋਂ ਮੋਟਾ, ਇਧਰੋਂ ਕਰਦੇ, ਪਤਲਾ ਕਰ, ਉਧਰਲੀ ਸਾਈਡ ਤੋਂ ਪਤਲਾ ਕਰ।
ਓਏ ਕੰਨਾਂ 'ਚ ਕਾਹਤੋਂ ਪਾਈ ਜਾਂਦਾ?
ਇਹਨੂੰ ਕਹਿ ਦੇਖ ਲੈ ਕਿੱਧਰ ਗਿਆ।
ਓਕੇ ਵੀਰੇ, ਫੋਟੋ ਕਰ ਲਈਏ। ਬਾਂਹ ਤੇ ਹੱਥ ਰੱਖਿਓ ਭੈਣੇ।
ਇੱਧਰ।
ਦੂਜਾ। ਹਾਂਜੀ।
ਜੇ ਭੂਆ ਕੰਨ ਖਰਾਬ ਹੋ ਗਿਆ, ਲੈ।
ਸਾਹਮਣੇ ਦੇਖੀ ਵੀਰੇ।
ਹੁਣ ਤਾਂ ਕੱਲ੍ਹ ਨੂੰ ਆਨੰਦ ਹੋ ਜਾਣਾ, ਚਾਹੇ ਬੋਲਾ ਚਾਹੇ ਸੌਂਦਾ ਤੇ।
ਕੰਨ ਚੋਂ ਕੱਢ ਦੇ।